ਅਧਰੰਗ ਦਾ ਟੀਕਾ ਫ੍ਰੀ ਲੱਗਦਾ ਜੀ। ਮਾਤਾ ਪਹਿਲਾਂ ਬੋਲ ਨਹੀਂ ਸਕਦੀ ਸੀ, ਨਾ ਮਾਤਰ ਬੋਲਦੀ ਸੀ ਤੇ ਤੁਰ ਫਿਰ ਨਹੀਂ ਸਕਦੀ ਸੀ। ਹੁਣ ਤੁਸੀਂ ਆਪ ਰਿਜ਼ਲਟ ਸੁਣੋ ਮਾਤਾ ਦੀ ਕੁੜੀ ਦੇ ਮੂੰਹੋਂ, ਤੁਹਾਨੂੰ ਆਪ ਬੋਲ ਕੇ ਦੱਸੇਗੀ ਕੀ ਕੀ ਮਾਤਾ ਨੂੰ ਰਿਜ਼ਲਟ ਮਿਲੇ ਨੇ। ਕਿਆ ਜਾਣਿਆ ਤੋਂ ਦਵਾਈ ਚਲਾਈ ਸੀ ਪਹਿਲਾਂ ਜੀ?
ਬਾਈ ਚੁੱਪਕੀ ਤੋਂ ਲਈ ਹੈ ਬਸ।
ਕੱਲੇ ਚੁੱਪ ਤੋਂ?
ਕੱਲੇ ਚੁੱਪ।
ਕਿੰਨਾ ਟਾਈਮ ਕੋਈ?
ਵੀਰੇ ਅ, ਫਰਵਰੀ ਮੈਂ ਸੱਤ ਮਾਰਚ ਤੋਂ ਸ਼ੁਰੂ ਕਰੀ ਸੀ।
ਹੂੰ।
ਫਿਰ ਅਠਾਰਾਂ ਤਰੀਕ ਤੇ ਜਦ ਤੁਹਾਡੀ ਦਵਾਈ ਪੀਸੀ ਸ਼ੁਰੂ ਕੀਤੀ, ਫਿਰ ਬੰਦ ਕਰ।
ਮਤਲਬ ਤਿੰਨ ਚਾਰ ਚਾਰ ਪੰਜ ਮਹੀਨੇ ਲਾ ਲਓ।
ਹਾਂ ਵੀਰੇ।
ਚਾਰ ਪੱਲੇ
ਲਗਾਤਾਰ ਖਵਾਈ ਹੈ ਵੀਰੇ, ਮੈਂ ਤਾਂ ਨਾਗਾ ਨਹੀਂ ਪਾਇਆ।
ਆਪਣੀ ਦਵਾਈ ਨਾਲ ਇੱਕ ਮਹੀਨੇ ਚ ਕਿੰਨੇ ਪਰਸੈਂਟ ਫਰਕ, ਕਿੰਨੇ ਪੈਸੇ?
ਵੀਰੇ ਬਹੁਤ ਜ਼ਿਆਦਾ, ਪਹਿਲਾਂ ਬੋਲਦੇ ਨਹੀਂ ਸੀ।
ਬੋਲਦੇ ਜਮ ਜਮੀ ਨਹੀਂ ਬੋਲਦੇ ਸੀ?
ਨਾ, ਇੰਨਾ ਨਹੀਂ ਬੋਲਦੇ ਸੀ।
ਮਾੜਾ ਮੋਟਾ ਬੋਲਦੇ ਹੋਣੇ।
ਮਾੜਾ ਮੋਟਾ, ਇੰਨਾ ਨਹੀਂ ਸੀ।
ਅੱਛਾ, ਚਲੋ।
ਤੇ ਤੁਰਨ ਲੱਗ ਗਏ।
ਵਧੀਆ ਬੋਲਣ ਲੱਗੇ ਹੁਣ?
ਵੀ ਜਾਨੀ ਕਿ ਉਹਨਾਂ ਨੂੰ ਆਪਣੇ ਆਪ ਨੂੰ ਪਤਾ ਵੀ ਕੀ ਬੋਲੀ ਜਾਂਦੇ, ਪਰ ਬੋਲਣ ਲੱਗ ਸਾਫ਼।
ਬੋਲਣ ਲੱਗ ਗਏ ਪਰ।
ਬੋਲਣ ਲੱਗ ਗਏ।
ਉਹਦਾ ਚਲੋ ਜੋ ਦਿਮਾਗੀ ਪ੍ਰੋਬਲਮ ਆ, ਉਹ ਵੀ ਠੀਕ ਹੋ ਜੂ, ਕੋਈ ਗੱਲ ਨਹੀਂ।
ਉਹ ਤੁਸੀਂ ਕਿਹਾ ਸੀ ਦਿਮਾਗੀ ਵੀ ਤੁਹਾਨੂੰ ਦੱਸਿਆ ਪਿੱਛੇ ਵੀ ਤੁਸੀਂ ਕਹਿੰਦੇ ਦਵਾਈ ਸ਼ੁਰੂ ਕਰੋ।
ਉਹ- ਹਮ, ਉਹ- ਉਹਦੀ ਦਵਾਈ ਚਲਾ ਦਾਂਗੇ।
ਤੇ ਪਹਿਲੀ ਵਾਰ ਜਦੋਂ ਅਠਾਰਾਂ ਤਰੀਕ ਨੂੰ ਟੀਕਾ ਲੱਗਿਆ, ਉੱਨੀ ਤਰੀਕ ਨੂੰ ਛੱਤ ਤੇ ਚੜ੍ਹ ਗਈ।
ਛੱਤ ਚੜ ਗਏ। ਅੱਛਾ ਠੀਕ ਹੈ। ਫੋਨ ਆਏ ਤੁਸੀਂ ਕਹਿੰਦੇ ਮਾਤਾ ਛੱਤ ਚੜਨ ਲੱਗੇ।
ਹਾਂ, ਛੱਤ ਤੇ ਚੜ੍ਹ ਗਈ। ਭਾਈ ਪੰਦਰਾਂ ਦਿਨਾਂ ਬਾਅਦ ਟੀਕਾ ਲਵਾਇਆ, ਉਹ ਚੁਆਰੇ ਦੀ ਛੱਤ ਤੇ ਚੜ੍ਹ ਗਈ।
ਓਹ ਚਲੋ।
ਫੇਰ ਜਿਹੜੀ ਆਹ ਹੋਰ ਤਾਂ ਸੁਣੋ, ਆਹ ਜਿਹੜੀ ਕੰਧ ਨਾਲ ਭਾਈ ਉਧਰ ਪਰਲੇ ਪਾਸੇ ਲੱਤਾਂ ਕਰਕੇ ਬੈਠੀ।
ਫਿਰ ਜਮਾ ਹੀ ਤੁਰਦੇ ਸੀ ਹੁਣ ਇੰਨਾ?
ਜਮੀ ਨਹੀਂ ਤੁਰਦੀ ਸੀ।
ਚਲੋ।
ਜਾਨੀ ਕਿ ਚਲ ਬੈਲੈਂਸ ਬੋਲਣ ਲੱਗ ਗਿਆ ਮੇਰੇ ਕਹਿਣ ਦਾ ਸਰੀਰ ਦਾ।
ਹੂੰ ਹੂੰ ਹੂੰ। ਚਲੋ ਕੋਈ ਨਹੀਂ, ਦਵਾਈ ਚਲਾਈ ਰੱਖੋ, ਨਾਲ ਦਿਮਾਗ ਵਾਲੀ ਐਡ ਕਰ ਦਿੰਦੇ, ਠੀਕ ਹੈ ਜੀ।
ਹਾਂ, ਇੱਕ ਨੀਂਦ ਦੀ ਦੇ ਸਕਦੇ ਹੋ?
ਕੋਈ ਨਹੀਂ, ਇੱਕ ਤਾਂ ਨੱਕ 'ਚ ਪਾਉਣ ਵਾਲਾ ਤੇਲ ਦਿੰਦੇ ਆ ਮਾਤਾ ਨੂੰ, ਠੀਕ ਹੈ?
ਅੱਛਾ ਜੀ।
ਉਹਦੇ ਨਾਲ ਤਾਂ ਦਿਮਾਗੀ ਪ੍ਰੋਬਲਮ ਠੀਕ ਹੋਊਗੀ।
ਠੀਕ ਹੈ ਵੀਰੇ।
ਠੀਕ ਹੈ, ਨਾਲੇ ਉਹਨਾਂ ਨੂੰ ਨੀਂਦ ਆਉਣ ਲੱਗ ਜੂਗੀ।
ਹਾਂ, ਜੇ ਇਹ।